ਛੱਡ ਦਿਓ, ਉਠੋ, ਚੱਕੋ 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 ਜੀ, ਚੱਕੋ ਚੱਕੋ। ਇਹ ਆ ਨਾੜ ਹੈ ਸੁਖਨਾ ਨਾੜੀ, ਇਹਨੇ ਐ ਉੱਠਣਾ, ਇੱਥੋਂ ਐ ਆ ਕੇ ਇੱਕ ਇੱਧਰ ਗਈ, ਇੱਕ ਇੱਧਰ ਗਈ। ਉਹ ਨਾੜ ਇੱਥੇ ਪ੍ਰੈਸ ਹੋ ਗਏ, ਜੁਆਇੰਟ ਦੇ ਵਿੱਚ ਬਲੱਡ ਬਾਹਰ ਨਿਕਲ ਕੇ ਸੁੱਕਿਆ ਹੋਇਆ। ਇਹਦੇ ਕਾਰਨ ਨਾੜ ਟਾਈਟ ਆ, ਤਾਂ ਇੱਧਰ ਦਰਦ ਹੋ ਸਕਦਾ। ਕਰੀ ਬੀਬੀ ਇਕੱਠਾ ਕਰੀ ਗੋਡਾ, ਕਰ ਇਕੱਠਾ, ਓਕੇ ਕਰੋ ਇਕੱਠਾ। ਆਹ ਕਰੈਕ ਹੋ ਕੇ ਦੁਬਾਰਾ ਜੁੜਿਆ ਹੋਇਆ, ਇਹ ਚ ਆਹ ਆ ਮਤਲਬ ਕਹਣਾ ਇਹ ਗਲਤ ਆ, ਥੋੜਾ ਜਿਹਾ ਉੱਪਰ ਥੱਲੇ ਜੁੜ ਗਿਆ, ਉਹਦੇ ਕਾਰਨ ਦਰਦ। ਆ ਚੈਲੰਜ ਆ ਵੀ 2 ਮਹੀਨੇ ਜਿਹੜਾ ਮੇਰਾ ਲੱਕ ਵਾਲਾ ਦਵਾਈ ਖਾ ਗਿਆ ਮੇਰੇ ਤੋਂ, ਮੈਨੂੰ ਜੇ ਨਹੀਂ ਠੀਕ ਮੇਰੀ ਹਿੱਕ 'ਚ ਵੱਜਿਆ ਕੇ। ਲਾਓ ਪੈਰੀਂ ਹੱਥ ਮੁੜ ਕੇ ਤਾਂ ਲਾਓ ਲਾਓ, ਝੂਟਾ ਨਹੀਂ ਮਾਰਨਾ, ਬਿਲਕੁਲ ਝੂਟਾ ਨਹੀਂ ਮਾਰਨਾ, ਸਿੱਧੇ ਲਾਓ ਬਿਲਕੁਲ ਚੱਲਦੇ
ਕਾਫੀ ਫਰਕ ਹੈ ਅੱਗੇ।
ਐਦਾਂ ਕਰਕੇ ਦਿਖਾ ਦਿਓ।
ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਇਹਨਾਂ ਦੇ ਪਾਸ ਆਏ ਆ ਤੇ ਇਹਨਾਂ ਦੀ ਬੜੀ ਕਿਰਪਾ ਹੋਈ ਆ। ਮੇਰੇ ਬਾਬੇ ਨਾਨਕ ਦੇ ਨਾਂ ਲੈਂਦੇ ਆ, ਲੇਵਾ ਦਵਾਈ ਦਿੰਦੇ ਆ, ਉਹਦੇ ਨਾਲ ਸਾਨੂੰ ਫਰਕ ਪੈ ਗਿਆ ਵਾ ਜੀ। ਆ ਤੁਹਾਡੇ ਸਾਹਮਣੇ ਮਰੀਜ਼ ਬੈਠੇ ਹੋਏ ਆ।
ਠੀਕ ਹੈ,
ਨਹੀਂ, ਮੈਂ ਨਾ ਮਸਲ ਪ੍ਰੋਬਲਮ ਮੈਨੂੰ ਜ਼ਿਆਦਾ ਆ, ਲੱਕ ਤੋਂ ਮੈਂ ਤੁਰੀ ਫਿਰਦੀ ਆ।
ਚਲੋ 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 ਚਲੋ, ਗੁੱਡ, ਚੱਲ ਅੰਦਰ। ਮੈਂ ਕਿਹਾ ਪੈਰਾਂ ਭਾਰ ਬੈਠੋ ਥੱਲੇ ਹੋ ਕੇ, ਕੋਈ ਟਾਈਟ? ਚਲੋ ਉਠੋ, ਆ ਇਧਰ। ਡਿੱਗਣ ਨਾਲ ਇਹਦਾ ਕੋਈ ਨਹੀਂ।
ਚੁੰਨੀ ਲੈ ਲੈਂਦਾ।
4 ਸਾਲ ਪਹਿਲਾਂ ਇਹ ਡਿੱਗ ਕੇ ਇਹਨਾਂ ਦੀਆਂ ਲੱਤਾਂ ਐ ਹੋ ਗਈਆਂ, ਐਦਾਂ ਖੁੱਲੀਆਂ ਨਾ, ਹਾਂ ਉਧਰ ਸਾਈਡ ਖੁੱਲ ਗਈ।
ਆਹ ਲੱਤ ਕਿਤੇ ਗਾਂਹ ਨਿਕਲ ਗਈ ਸੀਗੀ ਨਾ।
ਇਹਨਾਂ ਦੇ ਆ ਲੱਕ ਦੇ ਵਿੱਚ ਫਾਲਟ ਆ ਗਿਆ ਤੇ ਇੱਕ ਇਧਰਲੇ ਪਾਸੇ ਲੱਤ ਨੂੰ ਗੋਡੇ 'ਚ ਫਾਲਟ ਆ ਗਿਆ। ਬਿਲਕੁਲ ਪੈਰਾਂ ਭਾਰ ਬੈਠ ਕੇ ਦੇਖੋ, ਥੱਲੇ ਬੈਠੋ, ਚਲੋ ਉੱਠੋ,
ਪਹਿਲਾਂ ਵੀ ਬਹਿ ਜਾਂਦੀ ਸੀ।
ਚਲੋ ਹੁਣ ਨਹੀਂ ਹੁੰਦਾ ਕੁਛ, ਜਾਓ ਲੈ ਲਓ ਜਲਦੀ ਸਾਲੋ। ਹਾਂਜੀ ਗੋਡਾ ਕਰੀ ਬੀਬੀ ਇਕੱਠਾ ਕਰੀ ਗੋਡਾ, ਕਰ ਇਕੱਠਾ, ਓਕੇ ਕਰੋ ਇਕੱਠਾ। ਬਹਿ ਜਾ ਤੇ ਪੈਰਾਂ ਭਾਰ ਬਹਿ ਜਾ ਤੇ। ਕੋਈ ਲੱਕ ਤੋਂ ਟਾਈਟ ਦੱਸੋ, ਕਿਹੜੀ ਦਰਦ ਹੁੰਦੀ ਹੈ ਨਾ ਮਾੜੀ ਮੋਟੀ, ਅੱਗੇ ਨੂੰ ਘਟੀ, ਹਲਕਾ ਹੋ ਗਿਆ ਲੱਕ, ਮੂਧਾ ਲੇਟੋ, ਚੱਲ ਲੇਟਾ ਮੂਧਾ। ਆਹ ਕਰੈਕ ਹੋ ਕੇ ਦੁਬਾਰਾ ਜੁੜਿਆ ਹੋਇਆ, ਇਹ ਚ ਆਹ ਆ ਮਤਲਬ ਕਹਣਾ ਇਹ ਗਲਤ ਆ, ਥੋੜਾ ਜਿਹਾ ਉੱਪਰ ਥੱਲੇ ਜੁੜ ਗਿਆ, ਉਹਦੇ ਕਾਰਨ ਦਰਦ ਹੈ। ਠੀਕ ਹੈ, ਕਰੈਕ ਹੋਇਆ ਕਿਤੇ, ਇਹ ਡਿੱਗੇ, ਡਿੱਗ ਕੇ ਸੱਟ ਖਾਧੀ, ਕਰੈਕ ਹੋ ਕੇ ਜੁੜ ਗਿਆ, ਪਰ ਇਹ ਗਲਤ ਜੁੜ ਗਿਆ, ਜਿਵੇਂ ਐ ਥੋੜਾ ਜਿਹਾ ਬਦਮਾ ਐਦਾਂ ਜੁੜ ਗਿਆ, ਤਾਂ ਇਹ ਦਰਦ ਹੋ ਰਿਹਾ। ਚੱਕੀ ਹੋਈ ਲੱਤ ਮੜ ਜੀ, ਛੱਡ ਦੇ ਬੀਬੀ, ਮੈਂ ਦੇਖ ਲਿਆ ਆਹੀ ਹੈ, ਚੱਕ, ਚਿੰਤਾ ਨਾ ਕਰੋ, ਹੁਣ ਨਹੀਂ ਹੁੰਦਾ, ਭੁੱਲ ਜਾਓ ਤੁਸੀਂ, ਦਿਮਾਗ ਚੋਂ ਕੱਢ ਦੋ, ਕਿਉਂ ਨਹੀਂ ਹੋਊਗਾ। ਮੇਰਾ ਚੈਲੰਜ ਆ ਵੀ 2 ਮਹੀਨੇ ਜਿਹੜਾ ਮੇਰਾ ਲੱਕ ਵਾਲਾ ਦਵਾਈ ਖਾ ਗਿਆ ਮੇਰੇ ਤੋਂ, ਮੈਨੂੰ ਜੇ ਨਹੀਂ ਠੀਕ ਮੇਰੀ ਹਿੱਕ 'ਚ ਵੱਜਿਆ ਕੇ, ਦਿਮਾਗ ਚੋਂ ਕੱਢ ਦੋ, ਕਈ ਵੀ ਨਹੀਂ ਠੀਕ ਹੋਊ।
ਚੱਲ ਇੱਧਰ ਆ। ਛੱਡ ਦੇ ਬੀਬੀ, ਛੱਡ ਦੇ। ਕੀ ਹੋਇਆ ਤੈਨੂੰ ਹੈ? ਐਵੇਂ ਹੱਥ ਜੇ ਮਾਰੀ ਜਾਂਦੇ ਆ, ਕਰਦਾ ਦਿਓ ਕੁਛ। ਜੇ ਮੈਂ ਹੱਥ ਫੇਰਦਾ ਹੈਗੀ ਘੱਟ। ਇਹ ਆ ਨਾੜ ਹੈ, ਸੁਖਨਾ ਨਾੜੀ। ਇਹਨੇ ਐ ਉੱਠਣਾ, ਇੱਥੋਂ ਐ ਆ ਕੇ ਇੱਕ ਇੱਧਰ ਗਈ, ਇੱਕ ਇੱਧਰ ਗਈ। ਉਹ ਨਾੜ ਇੱਥੇ ਪ੍ਰੈਸ ਹੋ ਗਏ, ਜੁਆਇੰਟ ਦੇ ਵਿੱਚ ਬਲੱਡ ਬਾਹਰ ਨਿਕਲ ਕੇ ਸੁੱਕਿਆ ਹੋਇਆ। ਇਹਦੇ ਕਾਰਨ ਨਾੜ ਟਾਈਟ ਆ, ਤਾਂ ਇੱਧਰ ਦਰਦ ਹੋ ਸਕਦਾ। ਸਮਝ ਲੱਗੀ ਮੇਰੀ ਗੱਲ? ਇਹ ਫਾਲਟ ਆ। ਚੱਕੋ।
ਛੱਡੋ ਜੀ ਇਹਨੂੰ ਢਿੱਲਾ।
ਤੁਸੀਂ ਹਫਤਾ ਦਵਾਈ ਲੈਣੀ ਹੈ, ਹਫਤੇ ਬਾਅਦ ਮੇਰੇ ਨਾਲ ਗੱਲ ਕਰਨੀ ਹੈ। ਚੱਕੋ, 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 ਛੱਡ ਦੇ। ਆ ਇੱਧਰ ਫੜੀ ਪੈਰ, ਦੋਨੋਂ ਪੈਰ ਫੜ ਲਓ। ਐ ਦਾਬ ਨਹੀਂ ਦੇਣੀ, ਦਾਬ ਨਾ ਦਿਓ ਜ਼ਿਆਦਾ। ਚੱਕੋ ਜੀ, ਚੱਕੋ, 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 ਛੱਡ ਦਿਓ, ਖਿੱਚੀ। ਓਕੇ, ਲੈ ਅੱਜ ਤੋਂ ਬਾਅਦ ਲੱਤ ਨਹੀਂ ਦਰਦ ਕਰੂ। ਲਾਓ, ਲਾਓ ਪੈਰੀਂ ਹੱਥ ਮੁੜ ਕੇ ਏਦਾਂ ਲਾਓ, ਲਾਓ। ਝੂਟਾ ਨਹੀਂ ਮਾਰਨਾ, ਬਿਲਕੁਲ ਝੂਟਾ ਨਹੀਂ ਮਾਰਨਾ। ਇਹਦੇ ਲਾਓ, ਰਹਿ ਗਿਆ ਨੇੜੇ। ਕਿਹੜਾ ਟਾਈਟ ਹੁੰਦਾ ਆ? ਮੁੜ ਜਾ, ਲਿਟੋ ਮੂੰਹ ਤੇ, ਮੂੰਹ ਤੇ ਲਿਟੋ। ਬੀਬੀ ਦਾ G2 C2 ਛੱਡ ਦਿਓ, ਲੱਤ ਢਿੱਲੀ ਛੱਡ ਦਿਓ। ਆ ਪਜਾਮਾ ਤਾਂ ਚੱਕ, ਖਿੱਚ ਲਾ, ਨਹੀਂ ਫਟ ਜਾਣਾ ਇਹ। ਤਾਂ ਚੱਕੋ, ਖਿੱਚੋ ਪਜਾਮਾ ਇੱਥੋਂ ਯਾਰ, ਇੱਥੋਂ ਆਸਣ ਤੋਂ, ਆਸਣ ਤਾਂ ਖਿੱਚ ਲਾ। ਚੱਲ ਛੱਡ ਦੋ। ਕਰ ਉੱਪਰ, ਉੱਪਰ। ਮੈਂ ਕੰਨ ਤੇ ਮਾਰਨਾ ਤੇਰੇ। ਹਟ। ਇਹਨੂੰ ਆ ਚੱਕ, ਇੱਥੋਂ ਲੈ ਆਉਣਾ ਉੱਪਰ। ਛੱਡ ਦਿਓ, ਉਠੋ, ਲਾਓ ਪੈਰੀਂ ਹੱਥ। 15 ਦਿਨ ਦੀ, ਹਫਤੇ ਬਾਅਦ ਨਹੀਂ ਆਉਣਾ, 15 ਦਿਨ ਬਾਅਦ ਹੀ ਆਉਣਾ। ਇਹਨੂੰ ਆਪਾਂ ਬਾਰ-ਬਾਰ ਨਹੀਂ ਛੇੜਨਾ, ਸਮਝ ਲੱਗੀ? ਸੈਟਿੰਗ ਆ, ਹੌਲੀ ਹੌਲੀ ਕਰ ਦਈਦੀ, ਜਿੰਨੀ ਕੁ ਮਤਲਬ 15 ਦਿਨਾਂ ਬਾਅਦ ਕਿਤੇ ਮਾੜਾ ਮੋਟਾ ਹੋਇਆ ਕਰ ਦੇਣੀ। ਮੇਰੇ ਵੱਲੋਂ ਹੱਡੀ ਓਕੇ ਹੈ। ਨਮਕ ਦਾ ਸੇਕ ਦੇਣ ਤੋਂ ਬਾਅਦ ਤੁਹਾਡੀਆਂ ਗੱਠਾਂ ਨੇ ਖੜਨਾ। ਹੋ ਰਿਹਾ।
ਮੈਂ ਪੁੱਛ ਰਿਹਾ ਕਿੰਨੇ ਟਾਈਮ ਤੋਂ ਆ? ਛੱਡ ਦਿਓ, ਮਟਕਾਓ। 4 ਮਹੀਨਿਆਂ ਤੋਂ ਐਵੇਂ ਹੀ ਤੁਰੇ ਫਿਰਦੇ ਹੋ। ਤੁਹਾਨੂੰ ਮੈਂ ਹੁਣ ਕਿਵੇਂ ਲੱਗਿਆ?
ਨਹੀਂ, ਦਵਾਈ ਲਈ ਹੈ ਜੋਸ਼ੀ
ਹੁਣ ਕਿਵੇਂ ਲੱਗਿਆ? ਲੱਕ ਹਲਕਾ ਹੋ ਗਿਆ?
ਤੇ ਜੋਸ਼ੀ ਹਸਪੀਟਲ ਤੋਂ ਵੀ ਗਿਆ ਫਿਰ।
ਤੁਸੀਂ ਇਹ ਦੱਸੋ, 50-60% ਠੀਕ ਹੋ ਗਏ ਕਿ ਨਹੀਂ? ਗੋਡਾ ਨਾ ਇੱਧਰ ਦੇਖੋ, ਗੋਡਾ ਨਾ 50-60% ਹੋ ਗਿਆ। ਮੈਂ ਕਹਿੰਦਾ ਲੱਕ ਵਾਲਾ ਜੇ ਮੈਂ ਫਿੱਟ ਕਰਦਾ, 60-70% ਮੌਕੇ ਤੇ ਹੋ
ਹੁਣ ਇਹ ਤੁਹਾਡੇ ਕੋਲ 15
15।
ਆ ਵੀ ਹੁਣ ਹੱਥ ਰੋਕਦੇ ਹੀ ਆਹ ਦਵਾਈ
ਤੁਹਾਨੂੰ ਜਿਹੜੀ ਮੈਂ ਨਰਵਸ ਸਿਸਟਮ ਵਾਲੀ ਦਵਾਈ ਦਿੱਤੀ, ਉਹਦਾ ਰਿਜ਼ਲਟ ਕੀ ਮਿਲਿਆ? ਚੱਲ ਪਏ, ਗੁੱਡ। ਇਹ ਮਰੀਜ਼ ਕਹਿ ਲਓ ਵੀ ਨਰਵਸ ਸਿਸਟਮ ਇਹਨਾਂ ਦਾ ਆਫ ਸੀ। ਇਹ ਜਦੋਂ ਇੱਕ ਤਾਂ ਇਹ ਲੱਕ ਤੋਂ ਬੜੇ ਔਖੇ ਸੀ ਤੇ ਦੂਜਾ ਇਹਨਾਂ ਦੇ ਹੱਥ ਆ ਸੌਣ ਲੱਗੇ ਸੀ, ਨਰਵਸ ਸਿਸਟਮ ਇਹਨਾਂ ਦਾ ਬਿਲਕੁਲ ਡਾਊਨ ਹੁੰਦਾ ਜਾ ਰਿਹਾ ਸੀ।
ਹਾਂਜੀ ਹਾਂਜੀ।
ਹੁਣ ਲੱਕ ਵੀ ਠੀਕ ਆ ਤੇ ਨਰਵਸ ਸਿਸਟਮ ਵੀ ਠੀਕ ਆ, ਹੱਥ ਸੌਣੋਂ ਹਟ ਗਏ ਬੀਬੀ।
ਹਾਂਜੀ, ਘਟ ਗਿਆ, ਬਹੁਤ ਫਰਕ ਹੈ।
ਇੱਕੇ ਮਹੀਨੇ ਦੀ ਦਵਾਈ ਦਿੱਤੀ ਹੈ ਜੀ, ਠੀਕ ਆ, ਇੱਕ ਦੀ ਲੈਣ ਆਏ ਅੱਜ ਤੋਂ ਬਾਅਦ ਬਿਲਕੁਲ ਚੱਲਦੇ
ਹਾਂਜੀ। ਹਾਂ। ਹਾਂ, ਕਾਫੀ ਫਰਕ ਹੈ ਅੱਗੇ।
ਐਦਾਂ ਕਰਕੇ ਦਿਖਾ ਦਿਓ, ਕੋਈ ਫਾਲਟ ਨਹੀਂ,
ਅੱਗੇ ਐ ਹੱਥ ਸਿੱਧੇ ਨਹੀਂ ਸੀ ਹੁੰਦੇ, ਦਰਦ ਬੜੇ ਕਰਦੇ ਸੀਗੇ।
ਠੀਕ ਆ। ਔਰ ਇਹਨਾਂ ਨੇ ਮੈਨੂੰ ਪਰਸੋਂ ਸਪੈਸ਼ਲ ਫੋਨ ਕੀਤਾ ਕਿ ਸਾਡੀ ਦਵਾਈ ਲੈ ਆਓ, ਅਸੀਂ ਠੀਕ ਆ।
ਹਾਂਜੀ, ਕਾਫੀ ਫਰਕ ਹੈ ਮੈਨੂੰ।
ਨਾ ਕੋਈ
ਓਕੇ ਵੀ, ਧੰਨਵਾਦ।
ਹਾਂਜੀ।
ਮਹਿਰਾ ਡਾਕਟਰ ਹੈ ਕਿ ਏਸ਼ੀਆ ਲੈਵਲ ਦੇ ਆ ਸਰ ਵੀ ਸਪਾਈਨ ਦੇ, ਉਹਨਾਂ ਨੂੰ ਵੀ ਪੁੱਛੋ ਦਿਖਾਇਆ। ਫਿਰ ਉੱਥੇ ਅਮਨਪ੍ਰੀਤ ਆ, ਏਸ਼ੀਆ ਲੈਵਲ ਦੇ ਡਾਕਟਰ ਹੈਗੇ ਨੇ ਸ੍ਰੀ ਏਕੇ ਮਹਿਰਾ ਸਾਹਿਬ, ਉੱਥੇ ਅਜੇ ਵੀ ਪ੍ਰੈਜ਼ੈਂਟ ਨੇ, ਜਿਹੜੇ ਸਪਾਈਨ ਦਾ ਕਰਦੇ ਨੇ। ਉਹਨਾਂ ਨੂੰ ਅਸੀਂ ਰੀੜ੍ਹ ਦੀ ਹੱਡੀ ਦਾ ਦਿਖਾਇਆ, ਲੇਕਿਨ ਆਰਾਮ ਨਹੀਂ ਆਇਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਇਹਨਾਂ ਦੇ ਪਾਸ ਆਏ ਆ ਤੇ ਇਹਨਾਂ ਦੀ ਬੜੀ ਕਿਰਪਾ ਹੋਈ ਆ। ਮੇਰੇ ਬਾਬੇ ਨਾਨਕ ਦੇ ਨਾਂ ਲੈਂਦੇ ਆ, ਲੇਵਾ ਦਵਾਈ ਦਿੰਦੇ ਆ, ਉਹਦੇ ਨਾਲ ਸਾਨੂੰ ਫਰਕ ਪੈ ਗਿਆ ਵਾ ਜੀ। ਆ ਤੁਹਾਡੇ ਸਾਹਮਣੇ ਮਰੀਜ਼ ਬੈਠੇ ਹੋਏ ਆ।
ਹੱਥ ਪੈਰੋਂ ਵੀ, ਹੱਥ ਪੈਰ ਸੌਣੋਂ ਵੀ ਹਟ ਗਏ, ਲੱਕ ਵੀ ਠੀਕ ਹੋ। ਤੇ ਗੁਰੂ ਪਾਤਸ਼ਾਹ ਦੀ ਕਿਰਪਾ, ਮਤਲਬ ਆਪਾਂ ਮੇਨ ਜੜ ਤੇ ਜਾਈਦਾ ਵੀ ਹੈ ਕਿ ਠੀਕ ਹੈ।
ਹੈ।
ਉਹ ਕਹਿੰਦੇ ਸੀ ਆਪਰੇਸ਼ਨ ਕਰਨਾ ਪਏਗਾ।
ਬੀਬੀ ਤੁਸੀਂ ਦੱਸੋ, ਵੱਧ ਗਿਆ ਆਪਰੇਸ਼ਨ ਤੋਂ?
ਹਾਂ, ਨਹੀਂ, ਹੁਣ ਥੋੜਾ ਜਿਹਾ ਫਰਕ ਰਹਿ ਗਿਆ, ਬਾਕੀ ਕਾਫੀ ਬਹੁਤ ਜ਼ਿਆਦਾ ਫਰਕ ਹੈ।
ਚਲੋ, ਉਹ ਜਿਹੜਾ 5-7 ਰਹਿ ਗਿਆ, 5% 5-7% ਰਹਿ ਗਿਆ, ਉਹ ਵੀ ਠੀਕ ਹੋ ਜਾਣਾ, ਚਿੰਤਾ ਨਾ ਕਰੋ।
ਡਾਕਟਰ ਸਾਹਿਬ, ਆਪਾਂ ਨਾ ਇੱਕ ਖਾਸ ਮੁੱਦੇ ਤੇ ਗੱਲ ਕਰਾਂਗੇ, ਕਿਉਂਕਿ ਨਾ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਗਠੀਏ ਦੀ ਦਿੱਕਤ, ਕੱਦ ਦੀ ਬਹੁਤ ਦਿੱਕਤ ਆ।
ਹਾਂਜੀ,
ਬੱਚਿਆਂ ਦਾ ਕੱਦ ਬਹੁਤ ਘੱਟ ਵੱਧਦਾ ਹੈ ਤੇ ਮਾਪਿਆਂ ਨੂੰ ਹੁੰਦਾ ਕਿ ਸਾਡੇ ਬੱਚੇ ਥੋੜੇ ਲੰਬੇ ਉੱਚੇ ਹੋਣ ਜਾਂ ਬਹੁਤ ਦਿੱਕਤ ਹੁੰਦੀ ਹੈ, ਤੇ ਉਹਦੀ ਕਿਵੇਂ ਦਵਾਈ ਕਰਦੇ ਹੋ, ਕੀ ਕੋਰਸ ਹੁੰਦਾ, ਉਹ ਜ਼ਰੂਰ ਦਰਸ਼ਕਾਂ ਨੂੰ ਦੱਸੋ। ਸਾਡੇ ਮਰੀਜ਼ ਬਹੁਤ ਜ਼ਿਆਦਾ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਹਦੀ ਦਵਾਈ ਨਹੀਂ ਆ ਜਾਂ ਕਿਵੇਂ ਹੋਵੇਗਾ, ਉਹ ਜ਼ਰੂਰ ਦੱਸੋ।
ਦੇਖੋ, ਪਹਿਲੀ ਤਾਂ ਗੱਲ ਆਪਾਂ ਕੱਦ ਤੇ ਗੱਲ ਕਰ ਲਈਏ।
ਹਾਂ।
ਕੱਦ ਦਾ ਕੋਈ ਵੀ ਬੱਚਾ ਮੇਰੇ ਕੋਲੇ ਆਉਂਦਾ ਹੈ, ਉਹਦਾ ਮੈਂ ਉਹਦੇ ਮਾਂ ਪਿਓ ਦੇ ਸਾਹਮਣੇ, ਮਤਲਬ ਉਹਦਾ ਜੋ ਵੀ ਉਹਦੇ ਨਾਲ ਆਉਂਦਾ ਕੋਈ ਅਟੈਂਡੈਂਟ ਉਹਦਾ, ਉਹਦੀ ਅੱਖਾਂ ਸਾਹਮਣੇ ਮੈਂ ਉਹਦਾ ਕੱਦ ਨਾਪ ਕੇ ਪਰਚੀ ਬਣਾਉਂਦੇ ਆ। ਅੱਜ ਦੀ ਡੇਟ 'ਚ ਸਪੋਜ਼ ਕਰ ਲਓ ਕਿਸੇ ਦਾ 5 ਫੁੱਟ ਹੈ, ਤੇ ਮਤਲਬ 60 ਇੰਚ ਹੈ। ਉਹਨੂੰ ਜਦੋਂ ਦਵਾਈ ਦਿੱਤੀ ਜਾਂਦੀ ਹੈ, ਪਹਿਲੇ ਮਹੀਨੇ ਸਿਰਫ ਅੱਧੇ ਤੋਂ ਪੌਣਾ ਇੰਚ ਹਿਲਦਾ। ਉਹਦਾ ਕਾਰਨ ਇਹ ਹੈ ਕਿ ਪਹਿਲੇ ਮਹੀਨੇ ਘਾਟ ਪੂਰੀ ਹੋਣੀ ਹੁੰਦੀ ਹੈ ਕਿ ਰੁਕਿਆ ਹੋਇਆ ਕਿਉਂ। ਅਗਲੇ ਮਹੀਨੇ ਇੰਚੀ 1.5 ਇੰਚੀ, ਉਸ ਤੋਂ ਅਗਲੇ ਮਹੀਨੇ 2-2.5 ਇੰਚੀ। ਮੈਂ 3 ਇੰਚ ਦੀ ਗਾਰੰਟੀ ਦਿੰਦਾ 3 ਮਹੀਨੇ 'ਚ, ਪਰ ਕੱਦ 4.5-5 ਇੰਚ ਵੱਧ ਜਾਂਦਾ ਹੈ।
ਦਵਾਈਆਂ ਦੇ ਨਾਲ ਹੀ ਸਾਰਾ ਅਸਰ ਹੁੰਦਾ ਹੈ?
ਦਵਾਈ ਨਹੀਂ, ਉਹਦੇ ਨਾਲ ਦੇਖੋ ਜਿਹੜੀ ਹੱਡੀਆਂ ਦੇ ਵਾਧੇ ਵਿਕਾਸ ਲਈ ਉਹ ਦਵਾਈ ਹੈ। ਤੇ ਕੁਝ ਬੱਚੇ ਨੂੰ ਐਕਟੀਵਿਟੀ ਦੱਸੀ ਜਾਂਦੀ ਹੈ, ਤੇ ਕੁਝ ਐਕਟੀਵਿਟੀ ਦੱਸੀ ਜਾਂਦੀ ਹੈ, ਕੁਝ ਉਹ ਦਵਾਈ ਦਿੱਤੀ ਜਾਂਦੀ ਹੈ। ਦੋਨੇ ਚੀਜ਼ਾਂ ਪ੍ਰੋਪਰ ਨੇ। ਅਦਰਵਾਈਜ਼ ਕੋਈ ਬੱਚਾ ਇਹ ਚਾਹੁੰਦਾ ਮੈਂ ਐਕਟੀਵਿਟੀ ਨਹੀਂ ਕਰਨੀ, ਮੈਂ ਉਹਨੂੰ ਕਹਿੰਦਾ ਦਵਾਈ ਨਾ। ਠੀਕ ਹੈ, ਇੱਕ ਪੁਆਇੰਟ। ਸੈਕੰਡ ਤੇ ਗਠੀਆ, ਜਿਹੜੀ ਗਠੀਏ ਦੀ ਦਵਾਈ ਹੈ, ਗਠੀਏ ਦੀ ਦਵਾਈ ਲੈਣ ਦਾ ਇੱਕ ਢੰਗ ਤਰੀਕਾ। ਜਿਵੇਂ ਅੱਜ ਆਪਾਂ ਗਠੀਏ ਚੈੱਕ ਕਰਵਾ ਲਿਆ, ਸਪੋਜ਼ ਕਰ ਲਓ ਤੁਹਾਡਾ ਕੋਈ ਮਰੀਜ਼ ਆ, ਉਹਦਾ ਗਠੀਏ ਚੈੱਕ ਕਰਵਾ ਲਿਆ ਵੀ ਅੱਜ ਸਪੋਜ਼ ਕਰ ਲਓ 100 ਹੈ ਕੁਆਂਟੀਟੀ, ਤੇ ਜਦੋਂ ਮਹੀਨੇ ਦੀ ਦਵਾਈ ਕਿਸੇ ਤੋਂ ਵੀ ਲੈਣੀ ਹੈ, ਵੈਦ ਤੋਂ ਜਾਂ ਡਾਕਟਰ ਤੋਂ, ਉਹ ਦਵਾਈ ਮਹੀਨੇ ਦੀ ਲੈਣੀ ਹੈ। ਮਹੀਨੇ ਦੀ ਦਵਾਈ ਲੈਣ ਤੋਂ ਬਾਅਦ 15-20 ਦਿਨ ਦਵਾਈ ਖਾਣ ਤੋਂ ਬਾਅਦ ਉਹ ਦਵਾਈ ਇੱਕ ਇੱਕ ਡੰਗ ਦਵਾਈ ਮਿਸ ਕਰਕੇ ਦੇਖੋ। ਜੇ ਤਾਂ ਉਹੀ ਇੱਕ ਡੰਗ ਛੱਡਣ ਪਹਿਲਾਂ ਵਾਲੇ ਹਾਲਾਤ ਹੋ ਗਏ, ਫਿਰ ਉਹ ਦਵਾਈ ਖਾਣ ਯੋਗ ਨਹੀਂ, ਉਹ ਸਟੇਰਾਇਡ ਉਹਦੇ ਮਾਰੋ ਜੁੱਤੀਆਂ ਜਿਹਦੀ ਦਵਾਈ ਹੈ, ਚਾਹੇ ਉਹ ਸਾਡੀ ਕਿਉਂ ਨਹੀਂ। ਤੇ ਜੇ ਉਹ ਦਵਾਈ ਛੱਡਣ ਫਾਲਟ ਕੋਈ ਨਹੀਂ ਹੈਗਾ, ਫਿਰ ਉਹ ਦਵਾਈ ਮਹੀਨਾ ਪੂਰੀ ਕਰੋ। ਮਹੀਨਾ ਪੂਰੀ ਕਰਨ ਤੋਂ ਬਾਅਦ ਦੁਬਾਰਾ ਚੈੱਕ ਕਰਵਾਓ ਕੁਆਂਟੀਟੀ, ਉਹ 60 ਤੋਂ 75 ਚ ਆਉਣਾ ਚਾਹੀਦਾ, ਮਤਲਬ 25 ਤੋਂ 40% ਗਠੀਆ ਪਹਿਲੇ ਵਾਰੀ ਉੱਡਣਾ ਚਾਹੀਦਾ। ਜੇ ਉਹ ਇੰਨਾ ਉੱਡਦਾ ਤਾਂ ਉਹ ਦਵਾਈ ਕਾਮਯਾਬ ਹੈ ਔਰ ਉਹ ਦਵਾਈ ਕੰਮ ਕਰੂਗੀ। ਗਠੀਆ ਅਸੀਂ ਲੋਕਾਂ ਨੂੰ 6 ਮਹੀਨੇ ਲਈ ਰਿਕਮੈਂਡ ਕਰਦੇ ਹਾਂ। ਮੈਂ ਸਪਸ਼ਟ ਕਰ ਦਿਆਂ, 13,000 ਰੁਪਏ ਦੀ ਮੇਰੀ 15 ਆਪਣੇ ਮਹੀਨੇ ਦੀ ਦਵਾਈ ਹੈ ਗਠੀਏ ਦੀ, ਤੇ ਹਰ ਮਹੀਨੇ ਟੈਸਟ ਹੁੰਦੇ ਆ। ਟੈਸਟ ਕਰਨ ਦੇ ਨਾਲ ਨਾਲ ਸਾਨੂੰ ਰਿਕਾਰਡ ਪਤਾ ਲੱਗਦਾ ਰਹਿੰਦਾ ਇਹਦਾ ਪਹਿਲਾਂ ਕੀ ਸੀ, ਅੱਜ ਕੀ ਹਾਲਾਤ ਨੇ। 4 ਮਹੀਨੇ ਤੋਂ ਬਾਅਦ ਕਿਸੇ ਨੂੰ ਖਾਣੀ ਨਹੀਂ ਪਈ। 4 ਮਹੀਨੇ ਤੋਂ ਪਹਿਲਾਂ ਪਹਿਲਾਂ ਇੱਕ ਇੱਕ ਪੁਆਇੰਟ ਨੈਗੇਟਿਵ ਹੋ ਗਏ ਗਠੀਏ ਦਾ, ਔਰ ਕਹਿ ਲਓ ਵੀ ਗਠੀਆ ਬਿਲ ਇੱਕ ਇੱਕ ਗੋਲੀ ਵੀ ਬੰਦ ਕਰ ਦਿੰਦੇ ਆ, ਕੋਈ ਗੋਲੀ ਨਹੀਂ ਚੱਲਦੀ। ਇਹੋ ਜਿਹੇ ਮਰੀਜ਼ ਕੋਈ 4 ਲੱਖ ਹੋਊਗਾ ਜਿਨ੍ਹਾਂ ਦਾ ਗਠੀਆ ਤੋੜ ਦਿੱਤਾ। ਠੀਕ ਹੈ।
ਇਹਦਾ ਕੋਈ ਡਾਕਟਰ ਸਾਹਿਬ ਪਰਹੇਜ਼ ਵੀ ਹੁੰਦਾ ਗਠੀਏ ਦੇ ਵਿੱਚ ਕੋਈ ਚੀਜ਼?
ਪਰਹੇਜ਼ ਤੋਂ ਪੁੱਤਰਾ ਅਸੀਂ ਜਿਵੇਂ ਖੱਟੀ ਲੱਸੀ, ਖੱਟਾ ਦਹੀਂ, ਆਲੂ ਚੌਲ, ਬਰਗਰ ਸੌਸ ਵਗੈਰਾ ਬੰਦ ਕਰਦੇ। ਜਿਹੜਾ ਪਰਹੇਜ਼ ਕਰ ਸਕਦਾ ਉਹ ਦਵਾਈ ਲੈ ਲੇ, ਜਿਹੜਾ ਪਰਹੇਜ਼ ਨਹੀਂ ਕਰ ਸਕਦਾ ਉਹ ਦਵਾਈ ਨਾ ਲਵੇ। ਪਹਿਲਾ ਪੁਆਇੰਟ। ਇੱਕ ਆਪਾਂ ਕਹਿ ਲਈਏ ਵੀ ਕਿਸੇ ਨੂੰ ਪੋਲੀਓ ਹੈ, ਕਿਸੇ ਦਾ ਕੋਈ ਮਰੀਜ਼, ਕਿਸੇ ਬੱਚੇ ਨੂੰ ਸੀਪੀ ਹੈ, ਤੇ ਅਸੀਂ ਕਹਿੰਦੇ ਉਹਨਾਂ ਨੂੰ ਜਦੋਂ ਮਰਜ਼ੀ ਸੀਪੀ ਵਾਲਾ ਮਰੀਜ਼ ਵੀ ਠੀਕ ਕਰ ਦਈਦਾ। ਤੇ ਕਿਰਪਾ ਗੁਰੂ ਪਾਤਸ਼ਾਹ ਦੀ, ਮਤਲਬ ਕਹਿਣ ਦਾ ਅਜੇ ਤੱਕ ਸੀਪੀ ਦੇ ਕਾਫੀ ਕੁਝ ਕਰ ਚੁੱਕੇ ਹਾਂ। ਤੇ ਜਿਨ੍ਹਾਂ ਨੂੰ ਪੋਲੀਓ ਹੈ ਉਹਦੇ ਉੱਤੇ ਵੀ ਅਸੀਂ ਟਕੋਰ ਮਾਲਸ਼ ਔਰ ਐਕਸਰਸਾਈਜ਼ ਦੇ ਨਾਲ ਦਵਾਈ ਖਾਣ, ਉਹਨੂੰ ਵੀ ਕਾਮਯਾਬ ਕਰਦੇ। ਤੇ ਜਿਹੜਾ ਕੋਈ ਕਹਿੰਦਾ ਮੇਰੀ ਆ ਲੱਤ ਸੁੱਕ ਗਈ, ਮੇਰੀ ਲੱਤ ਪਤਲੀ ਹੋ ਗਈ, ਤੇ ਉਹਨੂੰ ਵੀ ਅਸੀਂ ਸਪੈਸ਼ਲ ਦਵਾਈ ਦਿੰਦੇ ਹਾਂ। ਸੋਈ ਜਿਹੜਾ ਬੰਦਾ ਮੈਨੂੰ ਕੋਈ ਮਿਲਣਾ ਚਾਹੁੰਦਾ ਹੈ ਤੇ ਉਹ ਆਪਾਂ ਸ਼ਨੀਵਾਰ ਇਸ ਦੁਕਾਨ 'ਚ ਇੱਥੇ kartarpur ਆ ਨਾਲ ਹੀ ਮੇਨ ਚੌਂਕ ਹੈ ਇੱਥੋਂ ਆ ਲਾਗੇ ਹੀ ਸਾਡੇ SBI bank ਆ, ਇੱਕ ਦੋ ਦੁਕਾਨਾਂ ਛੱਡ ਕੇ ਅਸੀਂ ਇੱਥੇ ਹਾਂ। ਸ਼ਨੀਵਾਰ ਇੱਥੇ ਆ, ਐਤਵਾਰ ਕੱਲ੍ਹ ਨੂੰ ਅੰਬਾਲਾ, ਗੀਤਾ ਨਗਰੀ, ਧੂਲਕੋਟ ਰੇਲਵੇ ਸਟੇਸ਼ਨ ਰੋਡ, ਗੀਤਾ ਨਗਰੀ ਅੰਬਾਲਾ, ਤੇ ਅੰਬਾਲਾ ਸਿਟੀ ਹੈ।
ਤੇ 5 ਦਿਨ ਅਸੀਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ 5 ਦਿਨ HDFC bank ਦੇ ਕੋਲੇ, ਮੇਨ ਰੋਡ, ਮੁੱਲਾਂਪੁਰ। ਅਸੀਂ 5 ਦਿਨ ਉੱਥੇ।
ਤੇ ਤੁਹਾਨੂੰ ਕੋਈ ਫੋਨ ਕਾਲ ਵੀ ਕਰ ਸਕਦਾ, ਉਹਦਾ ਸਮਾਂ ਕੋਈ?
ਉਹ 8195000144 ਤੇ ਫੋਨ ਕਰਕੇ ਜੇ ਨਹੀਂ ਪਤਾ ਲੱਗਦਾ, ਪਤਾ ਲੈ ਸਕਦਾ ਹੈ। ਠੀਕ ਹੈ?
ਠੀਕ।
ਤੇ ਕਿਸੇ ਵੀ ਇਨਕੁਆਇਰੀ ਲਈ 8195000144 ਇਹ ਨੰਬਰ ਤੇ ਉੱਤੇ ਕਾਲ ਕਰਕੇ ਜਦੋਂ ਮਰਜ਼ੀ, ਜਿੱਥੇ ਮਰਜ਼ੀ ਮਿਲ ਸਕਦਾ। ਧੰਨਵਾਦ, ਸਤਿ ਸ੍ਰੀ ਅਕਾਲ। ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਤੁਹਾਡੀ ਟੀਮ ਦਾ ਮਤਲਬ ਧੰਨਵਾਦ, ਸਤਿ ਸ੍ਰੀ ਅਕਾਲ।